ਮੀਤ ਅਨਮੋਲ ਦੀ ਓਸ਼ੋ ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਹਾਥੀ ਦੀ ਲਾਸ਼। ਇੱਕ ਵਾਰ ਇੱਕ ਹਾਥੀ ਦੀ ਲਾਸ਼ ਨਦੀ ਵਿੱਚ ਵਹਿ ਰਹੀ ਸੀ। ਇੱਕ ਕਾਂ ਨੇ ਲਾਸ਼ ਦੇਖੀ ਤਾਂ ਖੁਸ਼ ਹੋ ਗਿਆ। ਤੁਰੰਤ ਉਸ ਤੇ ਆ ਬੈਠਾ। ਕਾਫੀ ਮਾਸ ਖਾਧਾ ਤੇ ਫਿਰ ਨਦੀ ਦਾ ਪਾਣੀ ਪੀਤਾ। ਕਾਂ ਨੇ ਉਸ ਲਾਸ਼ ਤੇ ਇੱਧਰ ਉੱਧਰ ਫੁਦਕਦੇ ਹੋਏ ਪਰ ਤ੍ਰਿਪਤੀ ਨਾਲ ਡਕਾਰ ਮਾਰਿਆ। ਉਸਨੇ ਸੋਚਿਆ, ਆ ਇਹ ਤਾਂ ਬਹੁਤ ਹੀ ਸੁੰਦਰ ਵਾਹਨ ਹੈ, ਇੱਥੇ ਭੋਜਨ ਅਤੇ ਪਾਣੀ ਦੀ ਕੋਈ ਕਮੀ ਨਹੀਂ ਹੈ। ਫਿਰ ਮੈਂ ਇਸ ਨੂੰ ਛੱਡ ਕੇ ਐਵੇਂ ਕਿਉਂ ਹੋਰ ਕਿਤੇ ਭਟਕਦਾ ਫਿਰਾਂ? ਕਾਂ ਕਈ ਦਿਨਾਂ ਤੱਕ ਨਦੀ ਵਿੱਚ ਵਹਿ ਰਹੀ ਲਾਸ਼ ਉੱਤੇ ਨਜ਼ਾਰੇ ਲੈਂਦਾ ਰਿਹਾ। ਭੁੱਖ ਲੱਗਣ ਤੇ ਉਹ ਲਾਸ਼ ਨੂੰ ਨੋਚ ਕੇ ਖਾ ਲੈਂਦਾ ਅਤੇ ਜਦੋਂ ਉਸ ਨੂੰ ਪਿਆਸ ਲੱਗਦੀ ਤਾਂ ਨਦੀ ਦਾ ਪਾਣੀ ਪੀ ਲੈਂਦਾ। ਬੇਅੰਤ ਜਲ ਪ੍ਰਵਾਹ, ਉਸ ਦਾ ਤੇਜ਼ ਵਹਾਅ, ਕੰਢਿਆਂ ਤੇ ਦੂਰ ਦੂਰ ਤੱਕ ਫੈਲੇ ਕੁਦਰਤ ਦੇ ਮਨੋਹਰ ਨਜ਼ਾਰੇ, ਉਹ ਉਹਨਾਂ ਨੂੰ ਦੇਖ ਕੇ ਹੈਰਾਨ ਹੁੰਦਾ। ਨਦੀ ਆਖਰਕਾਰ ਇੱਕ ਦਿਨ ਸਮੁੰਦਰ ਵਿੱਚ ਜਾ ਮਿਲੀ। ਉਹ ਧੰਨ ਸੀ ਕਿ ਉਸ ਨੂੰ ਆਪਣੀ ਮੰਜ਼ਿਲ ਮਿਲ ਗਈ ਹੈ। ਸਮੁੰਦਰ ਨੂੰ ਮਿਲਣਾ ਹੀ ਉਸ ਦਾ ਅੰਤਮ ਟੀਚਾ ਸੀ। ਪਰ ਉਸ ਦਿਨ ਉਦੇਸ਼ਹੀਨ ਕਾਂ ਦੀ ਬਹੁਤ ਦੁਰਗਤੀ ਹੋ ਗਈ। ਚਾਰ ਦਿਨਾਂ ਦੀ ਮੌਜ ਮਸਤੀ ਨੇ ਉਸ ਨੂੰ ਅਜਿਹੀ ਥਾਂ ਤੇ ਲਿਆ ਸੁੱਟਿਆ ਸੀ ਜਿੱਥੇ ਨਾ ਹੁਣ ਉਸ ਲਈ ਖਾਣਾ ਸੀ, ਨਾ ਹੀ ਪੀਣ ਦਾ ਪਾਣੀ ਤੇ ਨਾ ਹੀ ਕੋਈ ਠਹਿਰਨ ਲਈ ਆਸਰਾ ਸੀ। ਹਰ ਪਾਸੇ ਬੇਅੰਤ ਖਾਰੇ ਪਾਣੀ ਦੀਆਂ ਲਹਿਰਾਂ ਸਨ। ਕੁਝ ਦਿਨ ਤੱਕ ਥੱਕਿਆ ਹਾਰਿਆ, ਭੁੱਖਾ ਤੇ ਪਿਆਸਾ ਕਾਂ ਖੰਭ ਫਟਕਦਾ ਹੋਇਆ ਚਾਰੇ ਦਿਸ਼ਾਵਾਂ ਵਿੱਚ ਉਡਾਰੀ ਲਗਾਉਂਦਾ ਰਿਹਾ। ਆਪਣੀਆਂ ਟੇਢੀਆਂ ਮੇਢੀਆਂ ਉਡਾਨਾਂ ਨਾਲ ਆਪਣੇ ਆਪ ਤੇ ਹੀ ਝੂਠਾ ਰੋਹਬ ਪਾਉਂਦਾ ਰਿਹਾ। ਪਰ ਉਹ ਸਮੁੰਦਰ ਦਾ ਅੰਤ ਨਾ ਦੇਖ ਸਕਿਆ। ਕੋਈ ਕਿਨਾਰਾ ਉਸ ਨੂੰ ਨਾ ਮਿਲਿਆ। ਅੰਤ ਵਿੱਚ ਥੱਕਿਆ ਟੁੱਟਿਆ, ਦੁੱਖ ਨਾਲ ਭਰਿਆ ਹੋਇਆ ਉਹ ਸਮੁੰਦਰ ਦੀਆਂ ਗਗਨ ਚੁੰਬੀ ਲਹਿਰਾਂ ਵਿੱਚ ਡਿੱਗ ਪਿਆ ਤੇ ਇੱਕ ਵੱਡੇ ਸਾਰੇ ਮਗਰਮੱਛ ਨੇ ਉਸ ਨੂੰ ਨਿਗਲ ਲਿਆ। ਸਰੀਰਕ ਭੋਗਾਂ ਵਿੱਚ ਅੰਨ੍ਹੇਵਾਹ ਲੱਗੇ ਮਨੁੱਖਾਂ ਦੀ ਗਤੀ ਵੀ ਉਸੇ ਕਾਂ ਵਾਂਗ ਹੁੰਦੀ ਹੈ, ਜੋ ਭੋਜਨ ਅਤੇ ਆਸਰੇ ਨੂੰ ਹੀ ਪਰਮ ਗਤੀ ਸਮਝਦੇ ਹਨ ਤੇ ਅੰਤ ਨੂੰ ਬੇਅੰਤ ਸੰਸਾਰ ਰੂਪੀ ਸਮੁੰਦਰ ਵਿੱਚ ਹੀ ਸਮਾ ਜਾਂਦੇ ਹਨ। ਜਿੱਤ ਕਿਸ ਲਈ, ਹਾਰ ਕਿਸ ਲਈ, ਜ਼ਿੰਦਗੀ ਭਰ ਦੀ ਤਕਰਾਰ ਕਿਸ ਲਈ? ਜੋ ਵੀ ਆਇਆ ਹੈ ਉਹ ਜਾਵੇਗਾ ਇੱਕ ਦਿਨ। ਫਿਰ ਇਹ ਇੰਨਾ ਹੰਕਾਰ ਕਿਸ ਲਈ, ਵਿਚਾਰ ਕਰੋ। ਧਿਆਨ ਦਾ ਇੱਕ ਛੋਟਾ ਜਿਹਾ ਸੂਤਰ ਹੈ, ਆਪਣੇ ਅੰਦਰ ਇੰਨੀ ਸ਼ਾਂਤੀ ਕਿ ਵਿਚਾਰ ਦੀ ਕੋਈ ਲਹਿਰ ਵੀ ਨਾ ਉੱਠੇ, ਕੋਈ ਲਹਿਰ ਨਾ ਹੋਵੇ, ਅਜਿਹਾ ਸਨਾਟਾ, ਅਜਿਹਾ ਸ਼ੂਨਯ ਜਿੱਥੇ ਸਿਰਫ ਤੁਸੀਂ ਹੀ ਹੋ, ਹੋਰ ਕੁਝ ਵੀ ਨਹੀਂ ਹੈ। ਜਿੱਥੇ ਇਹ ਭਾਵ ਵੀ ਨਹੀਂ ਕਿ ਮੈਂ ਹਾਂ, ਉਸੇ ਪਲ ਇਹ ਸਾਰਾ ਸੰਸਾਰ ਤੁਹਾਡੇ ਉੱਤੇ ਪਰਮਾਤਮਾ ਬਣ ਕੇ ਬਰਸ ਪੈਂਦਾ ਹੈ।
ਧੰਨਵਾਦ।